ਆ ਬਾਬਾ ਜੀ ਬੈਠੇ ਸੀ, ਬਾਬਾ ਹੁਕਮ ਕਰ। ਬਾਬਾ ਆਇਓ, ਬਾਬਾ ਜੀ ਜਿਹੜੇ ਮੁੱਕ ਪਏ ਜੀ, ਜਾ ਕੇ ਇਨਕੁਆਇਰੀ ਕਰੋ। ਉਹ ਆਏ ਆ, ਉਹਨੇ ਸੇਵਾਦਾਰ ਘੱਲੇ ਆ।
ਇੱਕ ਮਿੰਟ। ਹਾਂਜੀ, ਧੰਨ ਨੇ ਗੁਰੂ ਦੇ ਸਿੱਖ ਤੇ ਧੰਨ ਨੇ ਇਹਨਾਂ ਦੀ ਸਿੱਖੀ ਤੇ ਇਹਨਾਂ ਦੇ ਚਰਨਾਂ 'ਚ ਨਮਸਕਾਰ ਆ ਕਿ ਬਾਪੂ ਜੀ ਰਕਸ਼ਾ ਚਲਾਉਂਦੇ ਨੇ ਤੇ ਇੱਕ ਇਹਨਾਂ ਦੀ ਜਿਹੜੀ ਅਹ, ਸਿੰਘਣੀ ਹੈ ਮਾਤਾ ਜੀ, ਉਹ ਇਹਨਾਂ ਦੇ ਨਾਲ ਰਹਿੰਦੇ ਆ। ਤੇ ਅਗਲੀ ਗੱਲ ਇਹ ਆ ਵੀ ਇਹਨਾਂ ਦੀਆਂ ਦੋ ਬੇਟੀਆਂ ਸੀ, ਉਹਦਾ ਆਨੰਦ ਕਾਰਜ ਹੋ ਗਿਆ। ਭਰਾ ਦਾ ਪੁੱਤ ਲੈ ਕੇ ਜਿਹੜਾ ਸੀਗਾ ਉਹਨੂੰ ਪਾਲਿਆ, ਅਠਾਰਾਂ ਵੀਹ ਸਾਲ ਦਾ ਕੀਤਾ, ਉਹ ਚਿੱਟੇ ਦੇ ਨਸ਼ੇ ਤੇ ਲੱਗ ਗਿਆ, ਟੀਕਿਆਂ ਤੇ ਲੱਗ ਗਿਆ। ਮੈਂ ਵੀਡੀਓ ਵਿਖਾਉਣ ਦਾ ਤੁਹਾਨੂੰ ਮਕਸਦ ਇਹ ਆ ਵੀ ਆਹ ਨੇ ਗੁਰੂ ਦੇ ਸਿੱਖ ਜਿਨ੍ਹਾਂ ਨੂੰ ਮਹਾਰਾਜ ਨੇ, ਜਿਨ੍ਹਾਂ ਦੇ ਬਾਰੇ ਮਹਾਰਾਜ ਨੇ ਇਹ ਗੱਲ ਕਹੀ ਸੀ ਵੀ ਆਪਣੇ ਸਿੱਖਾਂ ਦੀ ਬਾਂਹ ਫੜਨੀ, ਆਪਣਿਆਂ ਦੀ ਬਾਂਹ ਫੜਨੀ ਪਹਿਲਾਂ। ਦਾਨ ਜਿਹੜਾ ਉਹ ਤਾਂ ਤੁਹਾਡਾ ਫਲਣਾ ਜੇ ਤੁਸੀਂ ਪਹਿਲਾਂ ਆਪਣੇ ਸਿੱਖਾਂ ਦੀ ਬਾਂਹ ਫੜੋਗੇ, ਉਹਨਾਂ ਨੂੰ ਦਾਨ ਦਿਓਗੇ। ਪਰ ਅਸੀਂ ਜਿਹੜਾ ਵਾ ਉਹ ਪੁੱਠੇ ਰਸਤੇ ਤੁਰ ਪਏ ਆ। ਅਸੀਂ ਗੁਰੂ ਸਾਹਿਬ ਦੇ ਉਸ ਹੁਕਮ ਨੂੰ ਭੁੱਲ ਕੇ ਹੋਰ ਕੰਮਾਂ 'ਚ ਪੈ ਗਏ ਆ। ਆਹ ਮਹਿਲ ਇਹਨਾਂ ਦੇ ਵਾਸਤੇ ਮੈਂ ਕਹਿੰਦਾ ਇਸ ਤੋਂ ਸੋਹਣਾ ਮਹਿਲ ਨਹੀਂ ਹੈਗਾ। ਕਿਉਂ? ਕਿਉਂਕਿ ਇਹਨਾਂ ਦਾ ਦੀਨ ਨਹੀਂ ਡੋਲਿਆ, ਇਹਨਾਂ ਦਾ ਮਜ਼ਹਬ ਨਹੀਂ ਡੋਲਿਆ, ਇਹ ਆਪਣੇ ਗੁਰੂ ਤੋਂ ਟਸ ਤੇ ਮਸ ਨਹੀਂ ਹੋਏ। ਐਸ ਟੁੱਟੀਆਂ ਟੀਨਾਂ 'ਚ, ਬਾਥਰੂਮ ਦੀ ਬਿਨਾਂ ਕਿਸੇ ਅ, ਛੱਤ ਤੇ, ਬਿਨਾਂ ਦਰਵਾਜ਼ੇ, ਘਰ ਦਾ ਕੋਈ ਦਰਵਾਜ਼ਾ ਨਹੀਂ, ਇਹਦੇ ਬਾਵਜੂਦ ਵੀ ਇਹਨਾਂ ਨੇ ਆਪਣਾ ਹੱਥ ਨਹੀਂ ਛੱਡਿਆ ਤੇ ਬਾਣੇ 'ਚ ਨੇ ਅਜੇ ਵੀ ਆਪਣੀ ਕਿਰਤ ਕਰਦੇ ਨੇ ਤੇ ਆਪਣਾ ਰੁਜ਼ਗਾਰ ਚਲਾਉਂਦੇ ਨੇ, ਆਪਣਾ ਦੋਵੇਂ ਜੀ ਰੋਟੀ ਪਾਣੀ ਖਾਂਦੇ। ਜਿਹੜਾ ਬੱਚਾ ਗੋਦ ਲਿਆ ਸੀ ਉਹਨੂੰ ਪਾਲਿਆ ਪੋਸਿਆ, ਪਰ ਹੁਣ ਆ ਕੇ ਅੱਗੇ ਜਵਾਨੀ 'ਚ ਉਹ ਨਸ਼ਾ ਕਰਨ ਲੱਗ ਪਿਆ। ਉਹਦੇ ਬਾਵਜੂਦ ਵੀ ਸਿੰਘ ਅਡੋਲ ਨੇ। ਸੋ ਇਹਨਾਂ ਦੇ ਚਰਨਾਂ 'ਚ ਨਮਸਕਾਰ ਰਹਿੰਦੇ, ਬਾਰ-ਬਾਰ ਝੁੱਕ ਕੇ ਨਮਸਕਾਰ ਕਰਾਂਗੇ। ਬਾਬਾ ਜੀ, ਅਸਲ ਸਿੱਖ ਹੀ ਤੁਸੀਂ ਜੇ, ਅਸੀਂ ਤਾਂ ਸਾਡੇ ਵਰਗੇ ਤਾਂ ਪਖੰਡ ਪਖੰਡ ਹੀ ਕਰਦੇ ਆ, ਸਿੱਖੀ ਤੇ ਇੱਥੇ ਖੜੀ ਹੈ ਤੇ ਇਹਨਾਂ ਸਿੱਖਾਂ ਦੀ ਸਿੱਖੀ ਕਰਕੇ ਅੱਜ ਪੰਥ ਚੜ੍ਹਦੀ ਕਲਾ 'ਚ ਹੈ।
ਵਾਹਿਗੁਰੂ।
ਇਹ ਮਹਿਲ ਮਾੜੀਆਂ, ਇਹ ਕੋਠੀਆਂ, ਇਹ ਕਾਰਾਂ, ਇਹ ਸਾਰਾ ਕੁਝ ਤਾਂ ਨਾਸ਼ਵਾਨ ਆ। ਤੁਸੀਂ ਅੱਜ ਇਹਨਾਂ ਨੂੰ ਦੇ ਦਿਓ, ਬੇਸ਼ੱਕ ਦੇ ਦਿਓ, ਪਰ ਉਹਦਾ ਕੋਈ ਫਾਇਦਾ ਨਹੀਂ। ਕਿਉਂ? ਕਿਉਂਕਿ ਇਹਨਾਂ ਨੂੰ ਉਹਨਾਂ ਚੀਜ਼ਾਂ ਦਾ ਮਤਲਬ ਨਹੀਂ, ਸੰਤੁਸ਼ਟ ਨੇ। ਪਰ ਸਾਡਾ ਕੀ ਫਰਜ਼ ਨਹੀਂ ਬਣਦਾ ਵੀ ਅਸੀਂ ਆਪਣੇ ਸਿੱਖਾਂ ਨੂੰ ਇਹਨਾਂ ਹਾਲਾਤਾਂ ਚੋਂ ਬਾਹਰ ਕੱਢੀਏ? ਕਿਹੜੇ ਚੀਜ਼ ਦੀ ਘਾਟ ਆ ਸਿੱਖਾਂ ਦੇ ਕੋਲ, ਮੈਨੂੰ ਅੱਜ ਤੱਕ ਸਮਝ ਨਹੀਂ ਆਈ। ਪੈਸੇ ਦੀ ਜਾਂ ਕਿਹੜੀ ਚੀਜ਼ ਦੀ? ਹਰ ਚੀਜ਼ ਹੈਗੀ ਹੈ, ਸਭ ਕੁਝ ਹੈਗਾ। ਅਸੀਂ ਕਿੱਥੇ ਕਿੱਥੇ ਤੱਕ ਜਾ ਕੇ ਆਪਣੇ ਨਾਂ ਸਿੱਖਾਂ ਦੇ ਵੱਡੇ ਕੀਤੇ ਨੇ, ਪੰਥ ਨੇ ਵੱਡੇ ਵੱਡੇ ਪੱਧਰ ਦੇ ਉੱਤੇ ਪੰਥ ਨੇ ਮੱਲਾਂ ਮਾਰੀਆਂ ਨੇ, ਪਰ ਕਦੀ ਆਪਾਂ ਆਲੇ ਦੁਆਲੇ ਦੇਖਿਆ ਆਪਣੇ ਵੀ ਸਾਡੇ ਆਂਢ 'ਚ ਕੀ, ਗੁਆਂਢ 'ਚ ਕੀ ਹੋ ਰਿਹਾ? ਸਾਡੇ ਇਸ ਤਰੀਕੇ ਦੇ ਨਾਲ ਚੜ੍ਹਦੀ ਕਲਾ ਵਾਲੇ ਨਿਹੰਗ ਸਿੰਘ ਬਜ਼ੁਰਗ ਰੋਂਦੇ ਫਿਰਦੇ ਨੇ, ਸਿਰਾਂ ਤੇ ਛੱਤਾਂ ਨਹੀਂ ਹੈਗੀਆਂ। ਮਹਾਰਾਜ ਭਲਾ ਕਰੇ, ਮੈਂ ਬਹੁਤਾ ਕੁਝ ਨਹੀਂ ਬਿਆਨ ਕਰ ਸਕਦਾ, ਮੇਰੀ ਸ਼ਾਇਦ ਇੰਨੀ ਸਮਰੱਥਾ ਨਹੀਂ ਹੈਗੀ ਕਿ ਮੈਂ ਜ਼ਿਆਦਾ ਬੋਲ ਸਕਾਂ, ਪਰ ਇਹ ਧੰਨ ਨੇ ਸਿੱਖ ਤੇ ਧੰਨ ਆ ਗੁਰੂ ਸਾਡਾ, ਇਹਦੇ ਬਾਵਜੂਦ ਵੀ ਚੜ੍ਹਦੀ ਕਲਾ ਡਟੇ ਨੇ ਤੇ ਕਹਿੰਦੇ ਸਾਨੂੰ ਕੋਈ ਮਸਲਾ ਨਹੀਂ, ਚੜ੍ਹਦੀ ਕਲਾ ਦੇ ਵਿੱਚ ਆ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ।